ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਦੇ ਨਾਲ ਸਾਂਝ ਪਾਈਏ। ਸੋ ਉਸ ਸਮੇਂ ਦੀ ਗੱਲ ਹੈ ਜਦੋਂ ਬਾਬਾ ਜੀ ਹਾਲੇ ਨਵੇਂ-ਨਵੇਂ ਗੁਰੂ ਪ੍ਰੇਮ ਦੇ ਵਿੱਚ ਭਗਤੀ ਮਾਰਗ ਤੇ ਚੱਲੇ ਸਨ। ਜਿਸ ਤਰ੍ਹਾਂ ਆਪ ਜੀ ਨੇ ਪਹਿਲੋਂ ਸਾਖੀਆਂ ਦੇ ਵਿੱਚ ਸਰਵਣ ਕੀਤਾ ਕਿ ਜਦੋਂ ਆਪ ਜੀ ਗੁੜ ਵਾਲਾ ਟੋਕਰਾ ਲੈ ਕੇ ਆਏ, ਰਸਤੇ ਵਿੱਚ ਗਰੀਬਾਂ ਨੂੰ ਵੰਡ ਦਿੱਤਾ ਤੇ ਭਰਾ ਕਾਫੀ ਗੁੱਸੇ ਨਾਰਾਜ਼ ਹੋਏ ਬਾਬਾ ਜੀ ਦੇ ਨਾਲ। ਇਸੇ ਤਰ੍ਹਾਂ ਕੁਝ ਸਮਾਂ ਤਾਂ ਪਰਿਵਾਰ ਦੇ ਵਿੱਚ ਚੱਲਦਾ ਰਿਹਾ। ਸੋ ਇਹ ਜੋ ਸਾਖੀ ਆਪ ਜੀ ਸਰਵਣ ਕਰ ਰਹੇ ਹੋ, ਇਹ ਸਾਖੀ ਬਾਬਾ ਜੀ ਦੀ ਸੁਪਤਨੀ ਮਾਤਾ ਅਵਤਾਰ ਕੌਰ ਜੀ ਨੇ ਸੁਣਾਈ ਸੀ। ਸੋ ਉਹਨਾਂ ਦੇ ਕਹਿਣ ਅਨੁਸਾਰ ਭਰਾਵਾਂ ਨੇ ਖੇਤੀਬਾੜੀ ਦੀ ਵੰਡ ਵੰਡਾਈ ਹੋ ਚੁੱਕੀ ਸੀ ਤੇ ਬਾਬਾ ਜੀ ਦਿਨੇ ਆਪ ਤਨਦੇਹੀ ਨਾਲ ਖੇਤੀ ਦਾ ਕੰਮ ਕਰਦੇ ਤੇ ਰਾਤ ਨੂੰ ਗੁਰੂ ਪਿਆਰ ਦੇ ਵਿੱਚ ਗੁਰੂ ਗੁਰੂ ਕਰਦੇ ਰਹਿੰਦੇ। ਤੇ ਆਪ ਜੀ ਦੇ ਘਰ ਵਿੱਚ ਇੱਕ ਕਾਮਾ ਫੌਜਾ ਸਿੰਘ, ਜੋ ਸਾਲ ਵਿੱਚ ਦੋ ਵਾਰੀ ਹਾੜ੍ਹੀ ਅਤੇ ਸਾਉਣੀ ਨੂੰ ਆਪਣੇ ਘਰ ਵਿੱਚ ਲੰਗਰ ਲਾਉਂਦਾ ਹੁੰਦਾ ਸੀ। ਸੋ ਉਹ ਬਾਬਾ ਜੀ ਦੇ ਨਾਲ ਖੇਤੀਬਾੜੀ ਦੇ ਵਿੱਚ ਹੱਥ ਵਟਾਉਂਦਾ ਸੀ ਤੇ ਥੋੜ੍ਹਾ ਬਹੁਤਾ ਆਟਾ, ਦਾਲ, ਚੌਲ ਰਿੰਨ੍ਹ ਕੇ ਫੌਜਾ ਸਿੰਘ ਸੰਗਤਾਂ ਨੂੰ ਛਕਾ ਦਿੰਦਾ ਸੀ। ਸ਼ਰਧਾ ਕਰਕੇ ਕਰਦਾ ਸੀ ਜਾਂ ਕੋਈ ਸੁੱਖਣਾ ਕਰਕੇ, ਇਹ ਤਾਂ ਨਹੀਂ ਪਤਾ, ਪਰ ਉਹ ਸਾਲ ਦੇ ਵਿੱਚ ਦੋ ਵਾਰੀ ਲੰਗਰ ਜ਼ਰੂਰ ਲਾਉਂਦਾ ਸੀ। ਤੇ ਦੂਜੇ ਪਾਸੇ ਬਾਬਾ ਹਜ਼ਾਰਾ ਸਿੰਘ ਜੀ ਨੇ ਕੀ ਕਰਨਾ ਕਿ ਜਦੋਂ ਵੀ ਕਣਕ ਜਾਂ ਝੋਨਾ ਆਉਣਾ ਤਾਂ ਅੱਧਾ ਫੌਜਾ ਸਿੰਘ ਦੇ ਘਰ ਸੁੱਟ ਆਉਣਾ ਅਤੇ ਅੱਧਾ ਆਪਣੇ ਘਰ ਲੈ ਆਉਣਾ। ਪਹਿਲੋਂ ਪਹਿਲੋਂ ਤਾਂ ਮਾਤਾ ਜੀ ਕਹਿਣ ਲੱਗੇ ਕਿ ਮੈਨੂੰ ਪਤਾ ਤਾਂ ਨਹੀਂ ਸੀ, ਪਰ ਮੈਂ ਸੋਚਣਾ ਕਿ ਬਾਕੀ ਭਰਾਵਾਂ ਦੀ ਫਸਲ ਸਾਡੇ ਨਾਲੋਂ ਦੁੱਗਣੀ ਹੁੰਦੀ ਹੈ, ਪੈਲੀ ਵੀ ਇੱਕੋ ਜਿਹੀ, ਬਾਕੀ ਵੀ ਸਭ ਕੁਝ ਠੀਕ ਹੈ, ਕਾਰਨ ਕੀ ਹੈ, ਫਸਲ ਕਿਉਂ ਘੱਟ ਹੁੰਦੀ ਹੈ? ਇੱਕ ਵਾਰੀ ਆਪ ਕਣਕ ਲੈ ਕੇ ਆਏ। ਪਹਿਲਾਂ ਤਾਂ ਆਪ ਦੇ ਘਰ ਦੇ ਲਾਗੇ ਗਰੀਬ ਗੁਰਬਿਆਂ ਦੇ ਘਰ ਸਨ, ਸਭ ਕੁਝ ਉੱਥੇ ਵੰਡ ਆਏ, ਕੁਝ ਫੌਜਾ ਸਿੰਘ ਦੇ ਘਰ ਦੇ ਆਏ ਤੇ ਜੋ ਥੋੜ੍ਹਾ ਬਹੁਤਾ ਬਚਿਆ ਉਹ ਆਪਣੇ ਘਰ ਲੈ ਆਏ। ਮਾਤਾ ਜੀ ਨੇ ਇਹ ਸਭ ਕੁਝ ਆਪਣੀ ਅੱਖੀਂ ਵੇਖ ਲਿਆ।
ਪਹਿਲਾਂ ਤਾਂ ਕਾਫੀ ਨਾਰਾਜ਼ ਹੋਏ ਕਿ ਇੰਜ ਘਰ ਕਿਵੇਂ ਚੱਲੇਗਾ, ਜੇ ਸਾਰਾ ਕੁਝ ਤੁਸੀਂ ਦੂਜਿਆਂ ਗਰੀਬ ਗੁਰਬਿਆਂ 'ਚ ਵੰਡ ਦਿੱਤਾ ਤਾਂ ਆਪਾਂ ਕਿੱਥੇ ਜਾਵਾਂਗੇ, ਸਾਡਾ ਘਰ ਦਾ ਖਰਚਾ ਕਿਵੇਂ ਚੱਲੇਗਾ। ਪਰ ਫਿਰ ਮਨ ਹੀ ਮਨ ਸੋਚਣ ਲੱਗੇ ਕਿ ਇਹ ਤਾਂ ਬੰਦਾ ਸੱਚੀ ਮੁੱਚੀ ਸਾਧ ਹੈ, ਲੋਕੀ ਇਹਨੂੰ ਸਾਧ ਕਹਿੰਦੇ ਨੇ, ਇਹ ਵਾਕਿਆ ਹੀ ਸਾਧ ਹੈ। ਕੋਈ ਮੇਰ ਤੇਰ ਨਹੀਂ ਇਹਦੇ ਮਨ ਦੇ ਵਿੱਚ, ਕਿਸੇ ਨਾਲ ਕੋਈ ਵਿਤਕਰਾ ਨਹੀਂ, ਗਰੀਬ ਨੂੰ ਭੁੱਖਾ ਨਹੀਂ ਵੇਖ ਸਕਦਾ, ਸਭ ਲਈ ਦਇਆ ਹੀ ਦਇਆ, ਪਿਆਰ ਹੀ ਪਿਆਰ। ਐਸੀ ਹਸਤੀ ਨੂੰ ਤਾਂ ਸੰਸਾਰ ਦੇ ਜਾਲ ਵਿੱਚ ਫਸਾਇਆ ਨਹੀਂ ਜਾ ਸਕਦਾ ਅਤੇ ਨਾ ਹੀ ਗ੍ਰਿਹਸਤ ਦੀਆਂ ਤੰਦਾਂ ਵਿੱਚ ਜਕੜਿਆ ਜਾ ਸਕਦਾ ਹੈ। ਐਸੀ ਪਰਮ ਪਵਿੱਤਰ ਆਤਮਾ ਸਨ ਆਪ, ਜੋ ਬਚਪਨ ਤੋਂ ਹੀ ਸਰਬੱਤ ਦਾ ਭਲਾ ਕਰਦੇ ਆਏ ਸਨ। ਸੋ ਦੱਸਦੇ ਹਨ ਕਿ ਜਦੋਂ ਆਪ ਨੇ ਆਪਣੀ ਵਾਹੀ ਜੋਤੀ ਅੱਡ ਕੀਤੀ ਅਤੇ ਪਹਿਲੀ ਫਸਲ ਕਣਕ ਗੱਡੇ 'ਤੇ ਲੱਦ ਕੇ ਲਿਆਂਦੀ ਤਾਂ ਉਹ ਗੱਡਾ ਖੂਹੀ ਲਾਗੇ ਲਿਆ ਕੇ ਖੜ੍ਹਾ ਕਰ ਦਿੱਤਾ। ਖੱਬੇ ਹੱਥ ਗਰੀਬ ਲੋੜਵੰਦਾਂ ਦੇ ਘਰ ਸਨ। ਆਪ ਜੀ ਨੇ ਉੱਚੀ ਉੱਚੀ ਆਵਾਜ਼ ਦਿੱਤੀ ਕਿ ਜਿਹਨੂੰ ਜਿੰਨੀ ਲੋੜ ਹੈ ਦਾਣੇ ਲੈ ਜਾਓ। ਫਿਰ ਸਾਰਿਆਂ ਨੂੰ ਆਵਾਜ਼ ਦਿੱਤੀ ਕਿ ਭਾਈ ਕੋਈ ਵੀ ਭੁੱਖਾ ਨਾ ਰਹੇ, ਜਿੰਨੇ ਕਿਸੇ ਨੂੰ ਲੋੜ ਹੈ ਦਾਣੇ ਲੈ ਜਾਓ। ਐਸੇ ਦਿਆਲੂ ਸੁਭਾਅ ਦੇ ਮਾਲਕ ਸਨ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ। ਜਦੋਂ ਮਾਤਾ ਜੀ ਨੇ ਬਾਬਾ ਜੀ ਨੂੰ ਇਸ ਤਰ੍ਹਾਂ ਵਸਤਾਂ ਵੰਡਦਿਆਂ ਦੇਖਿਆ, ਦਿਆਲੂ ਸੁਭਾਅ ਦੇਖਿਆ, ਤਾਂ ਮਾਤਾ ਜੀ ਨੇ ਉਂਝ ਬਹੁਤਾ ਗ੍ਰਿਹਸਤ ਦਾ ਭਾਰ ਆਪਣੇ ਮੋਢਿਆਂ 'ਤੇ ਚੁੱਕ ਲਿਆ। ਸੋ ਬਹੁਤਾ ਕਾਰਜ ਮਾਤਾ ਜੀ ਆਪ ਹੀ ਕਰਦੇ ਰਹੇ। ਸੋ ਬਾਬਾ ਜੀ ਨੇ ਵੀ ਜਿੰਨਾ ਕਾਰਜ ਹੋਣਾ ਓਨਾ ਕਰ ਛੱਡਣਾ, ਬਾਕੀ ਆਤਮਾ ਪਰਮਾਤਮਾ ਦੇ ਮਿਲਾਪ ਦੇ ਵਿੱਚ ਲੱਗੇ ਰਹਿਣਾ, ਨਾਮ ਜਪਦੇ ਰਹਿਣਾ, ਸਿਮਰਨ ਕਰਦੇ ਰਹਿਣਾ। ਸੋ ਬਾਬਾ ਜੀ ਸ਼ੁਰੂ ਤੋਂ ਹੀ ਕਿਸੇ ਵੀ ਇਨਸਾਨ ਨੂੰ ਦੁਖੀ ਨਹੀਂ ਦੇਖ ਸਕਦੇ ਸਨ। ਉਹਨਾਂ ਨੇ ਜੇ ਕੋਈ ਗਰੀਬ ਮਿਲਿਆ ਤਾਂ ਜਿਸ ਤਰ੍ਹਾਂ ਦੀ ਵੀ ਉਸਨੇ ਭਾਵਨਾ ਰੱਖੀ, ਸੋ ਬਾਬਾ ਜੀ ਨੇ ਉਸੇ ਤਰ੍ਹਾਂ ਦੀ ਉਹਨਾਂ ਦੀ ਭਾਵਨਾ ਪੂਰਨ ਕੀਤੀ।
ਜੇ ਕੋਈ ਦੁੱਧ ਪੁੱਤ ਲੈਣ ਆਇਆ, ਜੇ ਕੋਈ ਦੁਨੀਆ ਦੇ ਪਦਾਰਥ ਲੈਣ ਆਇਆ, ਸੋ ਬਾਬਾ ਜੀ ਨੇ ਉਸੇ ਤਰ੍ਹਾਂ ਦੀ ਉਹਨਾਂ ਉੱਪਰ ਕਿਰਪਾ ਕੀਤੀ। ਤੇ ਜੇ ਕੋਈ ਦਰਗਾਹ ਦਾ ਰਸੀਆ ਆਇਆ ਤਾਂ ਉਸ ਨੂੰ ਨਾਮਦਾਨ ਦੀ ਦਾਤ ਬਖਸ਼ਿਸ਼ ਕੀਤੀ ਤੇ ਨਾਲੇ ਪੱਕਾ ਕੀਤਾ ਕਿ ਭਾਈ ਅਕਾਲ ਤਖਤ ਤੋਂ ਪੱਕੀ ਮੋਹਰ ਲਵਾ ਕੇ ਆਓ, ਗੁਰੂ ਵਾਲੇ ਬਣੋ, ਸਿਮਰਨ ਕਰੋ ਤੇ ਅੰਮ੍ਰਿਤ ਛਕ ਕੇ ਆਪਣੇ ਜੀਵਨ ਨੂੰ ਸਫਲ ਬਣਾਓ, ਮਲ ਖਾਣੇ ਦਾ ਤਿਆਗ ਕਰੋ। ਸੋ ਬਾਬਾ ਜੀ ਦਾ ਮੁੱਢਲੇ ਜੀਵਨ ਦੇ ਵਿੱਚੋਂ ਕੁਝ ਵਿਚਾਰ ਆਪ ਜੀ ਦੇ ਨਾਲ ਸਾਂਝ ਪਾਈ ਹੈ। ਸੋ ਬੋਲਦਿਆਂ ਚਾਲਦਿਆਂ ਬੜੀਆਂ ਗਲਤੀਆਂ ਹੋ ਗਈਆਂ, ਸਾਧ ਸੰਗਤ ਬਖਸ਼ਣਯੋਗ ਹੈ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।